ਅਦਾਰਾ ਜੱਗ ਬਾਣੀ ਪੰਜਾਬ ਕੇਸਰੀ ਵੱਲੋਂ ਅਮਰ ਸ਼ਹੀਦ ਲਾਲਾ ਜਗਤ ਨਰਾਇਣ ਜੀ ਦੀ ਚੁਤਾਲੀਵੀਂ ਬਰਸੀ ਦੇ ਸੰਬੰਧ ਵਿੱਚ ਭਾਰਤ ਵਿਕਾਸ ਪਰਿਸ਼ਦ ਇਕਾਈ ਤਖਤਗੜ੍ਹ, ਬਲੱਡ ਡੋਨਰਸ ਟੀਮ ਸੈਣੀ ਮਾਜਰਾ, ਰੋਟਰੀ ਕਲੱਬ ਸੈਂਟਰ ਰੋਪੜ ਦੇ ਸਹਿਯੋਗ ਦੇ ਨਾਲ ਖੇਤਰ ਦੇ ਪਿੰਡ ਝੱਜ ਵਿਖੇ ਧਾਰਮਿਕ ਸਥਾਨ ਮਸਤ ਬਾਬਾ ਸ਼ਾਮ ਜੀ ਮਹਾਰਾਜ ਡੇਰਾ ਸਮਾਧੀ ਵਾਲਾ ਦੇ ਹੈਲਥ ਕੇਅਰ ਸੈਂਟਰ ਦੀ ਇਮਾਰਤ 'ਚ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਦਾ ਉਦਘਾਟਨ ਰੂਪਨਗਰ ਤੋਂ ਹਲਕਾ ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ ਵੱਲੋਂ ਤੇ ਡੇਰੇ ਦੇ ਸੰਚਾਲਕ ਸਵਾਮੀ ਅਨਮੋਲਕਾਨੰਦ ਜੀ ਵੱਲੋਂ ਸਾਂਝੇ ਤੌਰ ਤੇ ਰਿਬਨ ਕੱਟ ਕੇ ਕੀਤਾ ਗਿਆ ਅਤੇ ਖੂਨਦਾਨੀਆਂ ਨੂੰ ਅਸ਼ੀਰਵਾਦ ਦਿੰਦੇ ਹੋਏ ਵਿਧਾਇਕ ਨੇ ਕਿਹਾ ਕਿ ਲਾਲਾ ਜਗਤ ਨਾਰਾਇਣ ਜੀ, ਜੋ ਕਿ ਸਮਾਜ ਸੇਵਾ ਦੀ ਇੱਕ ਸੱਚੀ ਸੁੱਚੀ ਮੂਰਤ ਸਨ, ਅੱਜ ਉਹਨਾਂ ਦੀ ਬਰਸੀ ਮੌਕੇ ਲਗਾਇਆ ਗਿਆ ਇਹ ਕੈਂਪ ਨਾ ਕੇਵਲ ਮਾਨਵਤਾ ਦੀ ਭਲਾਈ ਲਈ ਚੁੱਕਿਆ ਗਿਆ ਇੱਕ ਸਾਰਥਕ ਕਦਮ ਹੈ, ਬਲਕਿ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਦੇ ਸਮਾਨ ਹੈ। ਉਹਨਾਂ ਕਿਹਾ ਕਿ ਸਮੇਂ-ਸਮੇਂ ਤੇ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਹਨ। ਇਸ ਮੌਕੇ ਸੰਬੋਧਨ ਕਰਦਿਆਂ ਹੋਇਆਂ ਸਵਾਮੀ ਅਨਮੋਲਕਾਨੰਦ ਜੀ ਨੇ ਕਿਹਾ ਕਿ ਜੋ ਅੱਜ ਜੱਗ ਬਾਣੀ ਪੰਜਾਬ ਕੇਸਰੀ ਗਰੁੱਪ ਦੇ ਵੱਲੋਂ ਵੱਖ-ਵੱਖ ਸੰਸਥਾਵਾਂ ਦੇ ਸਹਿਯੋਗ ਨਾਲ ਇਹ ਖੂਨਦਾਨ ਕੈਂਪ ਲਗਾਇਆ ਗਿਆ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਕਿਉਂਕਿ ਭਾਵੇਂ ਕਿ ਸਾਇੰਸ ਨੇ ਵੱਡੀ ਤਰੱਕੀ ਕਰ ਲਈ ਹੈ, ਪਰੰਤੂ ਅੱਜ ਤੱਕ ਖੂਨ ਦਾ ਕੋਈ ਬਦਲ ਬਣਾਇਆ ਨਹੀਂ ਜਾ ਸਕਿਆ। ਇਸ ਲਈ ਵੱਧ ਤੋਂ ਵੱਧ ਖੂਨਦਾਨ ਕੈਂਪ ਲੱਗਣੇ ਚਾਹੀਦੇ ਹਨ ਤਾਂ ਜੋ ਲੋੜਵੰਦ ਲੋਕਾਂ ਦੀ ਜਾਨ ਸਮੇਂ ਸਿਰ ਬਚਾਈ ਜਾ ਸਕੇ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਅਤੇ ਸੈਣੀ ਭਲਾਈ ਬੋਰਡ ਪੰਜਾਬ ਦੇ ਚੇਅਰਮੈਨ ਰਾਮ ਕੁਮਾਰ ਮੁਕਾਰੀ ਨੇ ਵੀ ਜਿੱਥੇ ਖੂਨਦਾਨੀਆਂ ਨੂੰ ਸਨਮਾਨਿਤ ਕੀਤਾ, ਉੱਥੇ ਹੀ ਗੱਲ ਕਰਦਿਆਂ ਕਿਹਾ ਕਿ ਸਮੇਂ-ਸਮੇਂ ਤੇ ਅਜਿਹੇ ਕੈਂਪ ਲਗਾ ਕੇ ਖੂਨਦਾਨ ਲਹਿਰ ਨੂੰ ਹੋਰ ਵੀ ਅੱਗੇ ਵਧਾਉਣਾ ਚਾਹੀਦਾ ਹੈ। ਬਿਊਰੋ ਰਿਪੋਰਟ, Mera Punjab News.
ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਚਾਲੀਵੀਂ ਬਰਸੀ ਦੇ ਮੌਕੇ ਤੇ ਅ, ਅਦਾਰਾ ਜੱਗ ਬਾਣੀ ਪੰਜਾਬ ਕੇਸਰੀ ਨੂਰਪੁਰਬੇਦੀ ਦੇ ਵੱਲੋਂ ਇੱਥੇ ਖੂਨਦਾਨ ਕੈਂਪ ਆਯੋਜਿਤ ਕੀਤਾ ਗਿਆ ਤੇ ਜਿਹੜਾ ਅ, ਅ, ਹੋਰ ਦਾਨ ਵੀ ਇੱਥੋਂ ਇਹ ਅ, ਭੇਜਿਆ ਜਾ ਰਿਹਾ। ਸੋ ਸ਼ਹੀਦੀ ਨੂੰ ਯਾਦ ਕਰਨ ਦਾ ਬੜਾ ਵਧੀਆ ਤਰੀਕਾ ਹੈ। ਇਹਦੇ ਇਸ ਮੌਕੇ ਤੇ ਖੂਨਦਾਨ ਵੀ ਕੀਤਾ ਜਾ ਰਿਹਾ ਤੇ ਹੋਰ ਜਿਹੜਾ ਦਾ- ਰਾਸ਼ਨ ਹੈ, ਉਹ ਵੀ ਦਾਨ ਕੀਤਾ ਜਾ ਰਿਹਾ। ਸੋ ਸਾਡੇ ਇੱਥੋਂ ਦੇ ਅਦਾਰੇ ਦੇ ਮੁਖੀ ਅ, ਸਾਡੇ ਭੰਡਾਰੀ ਸਾਹਿਬ, ਅ, ਸਾਰੀ ਟੀਮ, ਕੁਲਦੀਪ ਸ਼ਰਮਾ ਜੀ, ਅਵਿਨਾਸ਼ ਜੀ, ਮੁਖੇਸ਼ ਸਿੰਘ ਡੂਮੇਵਾਲ ਜੀ, ਇਹੀ ਨੇ ਜੀ। ਸੋ ਇਹ ਅ, ਬੋਲਦਾ ਨਾ ਇਹ ਤਾਂ ਅ, ਸਾਰਿਆਂ ਦੀ ਇਹਨਾਂ ਦੀ ਟੀਮ ਦੇ ਵੱਲੋਂ ਇਹ ਜਿਹੜਾ ਖੂਨਦਾਨ ਕੈਂਪ ਹੈ ਆਯੋਜਿਤ ਕੀਤਾ ਜਾ ਰਿਹਾ, ਬੜਾ ਸ਼ੁਭ ਕਾਰਜ ਹੈ। ਔਰ ਸਾਡੇ ਸਵਾਮੀ ਜੀ ਦੀ ਯੋਗ ਅਗਵਾਈ ਦੇ ਵਿੱਚ, ਕਿਉਂਕਿ ਇਸ ਇ- ਇਲਾਕੇ 'ਚ ਜਿੰਨੇ ਵੀ ਜਿਹੜੇ ਚੰਗੇ ਕੰਮ ਹੁੰਦੇ ਆ, ਉਹਨਾਂ ਦਾ ਉਹਨੂੰ ਆਸ਼ੀਰਵਾਦ, ਉਹਨਾਂ ਦੀ ਅਗਵਾਈ ਸਵਾਮੀ ਅਮੋਲਕਾਨੰਦ ਜੀ ਦੀ ਹੁੰਦੀ ਹੈ। ਅ, ਸੋ ਬੜੇ ਚੰਗੇ ਤਰੀਕੇ ਦੇ ਨਾਲ ਅੱਜ ਇੱਥੇ ਬਰਸੀ ਜਿਹੜੀ ਉਹ ਮਨਾਈ ਗਈ।
ਪਹਿਲਾਂ ਸਾਰੀ ਸੰਗਤ ਨੂੰ ਜੈ ਸ਼੍ਰੀ ਕ੍ਰਿਸ਼ਨਾ। ਇੰਨਾ ਹੀ ਬੋਲਣਾ ਚਾਹੁੰਦਾ ਹੈ ਕਿ ਜਿੰਨੀ ਵੀ ਸਾਡੀ ਕਮੇਟੀ ਹੈ, ਜਿਨ੍ਹਾਂ ਵੱਲੋਂ ਇੱਕ ਕੈਂਪ ਦਾ ਆਯੋਜਨ ਕੀਤਾ ਗਿਆ, ਵਿਸ਼ੇਸ਼ ਰੂਪ 'ਚ ਭੰਡਾਰੀ ਸਾਹਿਬ, ਉਹਨਾਂ ਦੇ ਨਾਲ ਜਿੰਨੇ ਵੀ ਪੱਤਰਕਾਰ ਵੀਰ, ਕੁਲਦੀਪ ਜੀ ਕਲਮਾ ਤੇ ਔਰ ਸਾਡੇ ਟਰਸਟ ਦੇ ਪ੍ਰਧਾਨ ਦੀਪਕ ਪੁਰੀ ਜੀ, ਸੇਠ ਰਾਮ ਜੀ, ਸੁਰਿੰਦਰ ਸਿੰਘ ਜੀ ਔਰ ਮੇਰੇ ਨਾਲ ਮੌਜੂਦ ਸਾਡੇ, ਜਿਨ੍ਹਾਂ ਤੋਂ ਅਸੀਂ ਬਹੁਤ ਕੁਝ ਸਿੱਖਦੇ ਹਾਂ, ਬਹੁਤ ਪੁਰਾਣੀ ਪੱਤਰਕਾਰੀ ਕਰਦੇ ਆ, ਪ੍ਰਿੰਸੀਪਲ ਸਾਹਿਬ ਖੜੇ ਹੈ, ਨਾਲ ਮਾਸਟਰ ਜੀ ਖੜੇ ਹੈ। ਇਹ ਖੂਨਦਾਨ ਮਹਾਦਾਨ ਹੈ। ਅਸੀਂ ਸਾਰੇ ਇਸ ਗੱਲ ਦਾ ਰੌਲਾ ਪਾਉਂਦੇ ਹੈ, ਪਰੰਤੂ ਸਾਨੂੰ ਸਾਰਿਆਂ ਨੂੰ ਹੀ ਖੂਨਦਾਨ ਕਰਨਾ ਚਾਹੀਦਾ ਹੈ। ਅੱਜ ਵਿਸ਼ੇਸ਼ ਰੂਪ 'ਚ ਲਾਲਾ ਜੀ ਦੀ ਜੇ ਪੁੰਨ ਤਿਥੀ ਹੈ, ਸ਼ਹੀਦ ਲਾਲਾ ਜਗਤ ਨਾਰਾਇਣ ਜੀ, ਉਹਨਾਂ ਦੀ ਯਾਦ ਵਿੱਚ ਜਿੰਨੇ ਵੀ ਪੱਤਰਕਾਰ ਵੀਰ ਹੈ, ਜਿੰਨੇ ਵੀ ਸਮਾਜ ਸੇਵੀ ਹੈ, ਚਾਹੇ ਉਹ ਕਿਸੇ ਵੀ ਧਰਮ ਪੰਥ ਦੇ ਹੋਣ, ਸਾਰੇ ਇੱਥੇ ਆਏ ਹੈ। ਸਾਰਿਆਂ ਨੇ ਅੱਜ ਆਪਣਾ ਆਪਣਾ ਖੂਨਦਾਨ ਕੀਤਾ ਹੈ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਜਿੰਨੀ ਵੀ ਸੰਗਤ ਹੈ, ਬਾਰਿਸ਼ ਹੋਣ ਦੇ ਬਾਵਜੂਦ ਵੀ ਤੁਸੀਂ ਦੇਖ ਸਕਦੇ ਹੈ ਵੀ ਕਾਫੀ ਤਾਦਾਦ ਵਿੱਚ ਸੰਗਤਾਂ ਖੜੀਆਂ ਹੈ। ਮੈਂ ਪ੍ਰਾਰਥਨਾ ਕਰਦਾ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਰਾਮ ਦੇ ਅੱਗੇ ਕਿ ਏਦਾਂ ਹੀ ਸਾਡੇ ਬੱਚਿਆਂ 'ਚ, ਸਾਡੇ ਬਜ਼ੁਰਗਾਂ 'ਚ ਉਤਸ਼ਾਹ ਮਹਾਦਾਨ ਹੈ। ਵਿਗਿਆਨ ਨੇ ਬਹੁਤ ਤਰੱਕੀ ਕੀਤੀ ਹੈ, ਪਰੰਤੂ ਵਿਗਿਆਨ ਨੇ ਹਜੇ ਤੱਕ ਐਦਾਂ ਦਾ ਕੋਈ ਸਿਸਟਮ ਨਹੀਂ ਬਣਾਇਆ ਜਿਹਦੇ ਜ਼ਰੀਏ ਖੂਨ ਬਣਾਇਆ ਜਾ ਸਕੇ। ਉਹ ਈਸ਼ਵਰ ਨੇ ਬਖਸ਼ਿਸ਼ ਸਿਰਫ ਇਨਸਾਨ ਨੂੰ ਕੀਤੀ ਹੈ ਔਰ ਇਨ- ਹਰ ਇੱਕ ਬੰਦੇ ਨੂੰ ਖੂਨਦਾਨ ਕਰਨਾ ਚਾਹੀਦਾ ਹੈ। ਇਹੀ ਕਹਿਣਾ ਚਾਹੁੰਦਾ ਹੈ। ਜੈ ਸ਼੍ਰੀ ਕ੍ਰਿਸ਼ਨ।
ਦੇਖੋ, ਸਾਡੇ ਅਖਬਾਰ ਦੇ ਜਿਹੜੇ ਪੁਰਾਣੇ ਸੰਪਾਦਕ ਰਹੇ ਆ, ਫਾਊਂਡਰ, ਉਹ ਉਹਨਾਂ ਦੀ ਯਾਦ ਵਿੱਚ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ ਹੈ, ਇਹ ਨਾ ਕੇਵਲ ਸਾਡੇ ਆਪਣੇ ਇਲਾਕੇ ਵਿੱਚ, ਤਕਰੀਬਨ ਸਾਰੇ ਪੰਜਾਬ ਵਿੱਚ ਔਰ ਪੰਜਾਬ ਤੋਂ ਬਾਹਰ ਵੀ ਸੂਬਿਆਂ 'ਚ ਲਗਾਏ ਜਾ ਰਹੇ ਹਨ। ਉਹ ਅਮਰ ਸ਼ਹੀਦ ਲਾਲਾ ਜੀ ਦੇ, ਉਹਨਾਂ ਦੀ ਕੁਰਬਾਨੀ ਜਿਹੜੀ ਹੈ ਉਹ ਲਾਮਿਸਾਲ ਹੈ। ਅਸੀਂ ਵੀ ਅਹ, ਪੱਤਰਕਾਰਾਂ ਵੱਲੋਂ, ਨੂਰਪੁਰ ਬੇਦੀ ਦੇ ਪੱਤਰਕਾਰਾਂ ਵੱਲੋਂ ਇਸ ਵਿੱਚ ਸਹਿਯੋਗ ਸਹਿਯੋਗ ਕੀਤਾ ਗਿਆ ਗਿਆ ਹੈ ਤੇ ਅਸੀਂ ਮਤਲਬ ਜ਼ਰੂਰ ਉਹਨਾਂ ਨੂੰ ਆਪਣੇ ਸੱਚੇ ਦਿਲ ਤੋਂ ਸ਼ਰਧਾਂਜਲੀ ਦੇਣਾ ਚਾਹੁੰਦੇ ਹਾਂ। ਔਰ ਇਸ ਖੂਨਦਾਨ ਕੈਂਪ ਦੇ ਵਿੱਚ ਜਿਹੜੇ ਨੌਜਵਾਨਾਂ ਨੇ ਖੂਨ ਦਿੱਤਾ ਹੈ, ਉਹਨਾਂ ਦਾ ਵਿਸ਼ੇਸ਼ ਕਰਕੇ ਅਸੀਂ ਸਨਮਾਨ ਵੀ ਕੀਤਾ ਹੈ ਤੇ ਅਸੀਂ ਉਹਨਾਂ ਦੇ ਧੰਨਵਾਦੀ ਵੀ ਹਾਂ।
ਅੱਜ ਇਹ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਗਾਇਆ, ਇਸ ਕੈਂਪ ਦੇ ਦੌਰਾਨ ਅ, ਅ, ਸਾਡੀ ਜਿਹੜੀ ਅ, ਭਾਰਤੀ ਵਿਕਾਸ ਪਰਿਸ਼ਦ ਦਾ ਯੋਗਦਾਨ ਰਿਹਾ ਹੈ, ਅ, ਕਿਉਂਕਿ ਸਾਡੀ ਸੰਸਥਾ ਵੀ ਇੱਕ ਸਮਾਜਿਕ ਕੰਮ ਕਰਨ ਵਾਸਤੇ ਪ੍ਰੇਰਿਤ ਰਹਿੰਦੀ ਹੈ ਤੇ ਇਸੇ ਅ, ਅ, ਜਿੱਦਾਂ ਡੋਨੇਸ਼ਨ ਦੇ ਦੀ ਪ੍ਰੇਰਣਾ ਦਿੱਤੀ ਗਈ ਹੈ ਤੇ ਇਸ ਦੇ ਦੌਰਾਨ ਲੋਕਾਂ ਨੂੰ ਪ੍ਰੇਰਿਤ ਕੀਤਾ ਜਾਂਦਾ ਹੈ ਕਿ ਤੁਸੀਂ ਵੱਧ ਤੋਂ ਵੱਧ ਸਮਾਜਿਕ ਅ, ਕੰਮਾਂ ਵੱਲ ਅਗਰਸਰ ਰਹਿਣਾ ਹੈ। ਜਿੱਦਾਂ ਕਿ ਲਾਲਾ ਅ, ਜਗਤ ਨਾਰਾਇਣ ਅ, ਜੀ ਦੀ ਅੱਜ ਚੌ- ਅ, ਚੁਤਾਲੀਵੀਂ ਪੁੰਨਯ ਤਿਥੀ ਅ, ਮਨਾਈ ਹੈ ਤੇ ਜਿੱਦਾਂ ਉਹ ਸਮਾਜਿਕ ਕੰਮਾਂ ਅ, ਵਿੱਚ ਅਗਰਸਰ ਰਹਿੰਦੇ ਸੀ, ਉਹਨਾਂ ਦੀ ਪੁੰਨਯ ਤਿਥੀ ਅ, ਤੇ ਅਸੀਂ ਉਹਨਾਂ ਨੂੰ ਇਸ ਲਈ ਯਾਦ ਕੀਤਾ ਜਾ ਰਿਹਾ ਹੈ ਕਿ ਉਹਨਾਂ ਦੇ ਚਲਾਏ ਹੋਏ ਕਦਮਾਂ ਤੇ ਅਸੀਂ ਵੀ ਚੱਲਣ।